ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਨਾ ਆਪਾਂ ਇੱਕ ਤਾਜੀ ਸੂਈ ਵੈੜ ਸੇਲ ਲਈ ਲੈ ਕੇ ਆਏ ਆਂਗੇ। ਬੱਚਾ ਆ ਗਿਆ ਮਗਰ ਕਰਮ ਵਾਲੀ ਦੇ ਵੱਛੀ, ਤੇ ਬਾਕੀ ਦੀ ਜਿਹੜੀ ਗੱਲਬਾਤ ਆ ਜੋ ਆਪਾਂ ਕਰ ਲੈਂਦੇ ਆ ਬਾਈ ਨਾਲ। ਆ ਜਾਓ ਬਾਈ। ਹਾਂਜੀ ਬਾਈ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਬਾਈ।
ਹੋਰ ਠੀਕ ਹੋ ਬਾਈ ਜੱਗੂ?
ਬਹੁਤ ਵਧੀਆ ਡਾਕਟਰ।
ਬਾਈ, ਨਾਮ ਤੇ ਆਪਣਾ ਐਡਰੈਸ ਬੋਲ ਦਿਓ।
ਨਾਮ ਜੱਗੂ ਆ, ਪਿੰਡ ਭਾਈਰੂਪਾ, ਜ਼ਿਲ੍ਹਾ ਬਠਿੰਡਾ, ਤਹਿਸੀਲ ਫੂਲ ਆ।
ਨੇੜੇ ਪਿੰਡ ਬਾਈ?
ਨੇੜੇ ਆਪਾਂ ਨੂੰ ਇਧਰੋਂ ਘੰਟਾ ਬੰਨਾ ਆ ਗਿਆ, ਇਧਰੋਂ ਸਲਾਦਪੁਰ ਆ ਗਿਆ, ਭਗਤ ਆ ਗਿਆ।
ਮੋਬਾਈਲ ਨੰਬਰ ਬੋਲ ਦਿਓ ਆਪਣਾ।
ਮੋਬਾਈਲ ਨੰਬਰ 62832 96604।
ਇਹ ਬਾਈ ਦਾ ਬਾਈ ਕੰਟੈਕਟ ਨੰਬਰ ਆ, ਬਾਕੀ ਚੱਲ ਰਿਹਾ ਸਕਰੀਨ ਤੇ, ਨੋਟ ਕਰ ਲਓ। ਬਾਈ ਜੱਗੂ, ਜਿਹੜੀ ਸਾਹਮਣੇ ਆਪਾਂ ਇਹ ਵੈੜ ਦੇਖ ਰਹੇ ਹਾਂ, ਕਿਹੜਾ ਸੂਆ ਸੂਈ ਆ?
ਇਹ ਦੂਜਾ ਸੂਆ ਬਾਈ।
ਕਦੋਂ ਸੂਈ ਆ ਬਾਈ?
ਇਹਨੂੰ ਹੋ ਗਏ 5-6 ਦਿਨ ਬਾਈ।
5-6 ਦਿਨ ਹੋ ਗਏ ਸੂਈ ਨੂੰ, ਬੱਚਾ ਮਗਰ ਵੱਛੀ ਆ ਨਾ?
ਹਾਂ, ਵੱਛੀ ਆ ਗਈ ਬਾਈ ਮਗਰ।
ਵੱਛੀ ਬੜੀ ਚੰਗੀ ਆ ਗਈ ਹੈ ਨਾ?
ਹਾਂ, ਚੰਗੀ।
ਕਿਆ ਬਾਤ ਆ ਬਾਈ, ਬੱਚੇ ਦੀ ਕੁਆਲਿਟੀ ਚੈੱਕ ਕਰ ਸਕਦੇ ਹੋ, ਬਹੁਤ ਚੰਗਾ ਬੱਚਾ ਕਰਮ ਵਾਲੀ ਨੇ ਪਾਇਆ।
ਨਾੜੂਆ ਨਾਲ ਹੈਗਾ। ਹਾਂ,
ਨਾੜੂਆ ਨਾਲ। ਤੇ ਜੱਗੂ ਬਾਈ, ਕਿੰਨਾ ਕੁ ਬੋਲਾ ਲਾ ਲਈਏ?
12 ਕਿਲੋ ਦੁੱਧ ਬਾਈ ਚਵਾ ਦਾਂਗੇ ਆਪਾਂ।
ਠੀਕ ਆ, ਭਾਵੇਂ ਕਿ ਦੋ ਟਾਈਮ ਚਵਾਈ ਕਰ ਲੈ।
ਹਾਂ ਹਾਂ
ਠੀਕ ਹੈ ਬਾਈ, ਭਾਵੇਂ ਬਾਈ ਕਹਿੰਦਾ ਦੋ ਟਾਈਮ ਚਵਾਈ ਕਰ ਲੈ ਤਾਂ ਵੀ ਕੋਈ ਚੱਕਰ ਨਹੀਂ। ਲੇਵੇ ਦੀ ਫਿਟਿੰਗ ਫੁਟਿੰਗ ਚੈੱਕ ਕਰ ਸਕਦੇ ਹੋ, ਲੇਵਾ ਬੜਾ ਚੰਗਾ ਜੱਗੂ ਹਨਾ।
ਹਾਂ, ਥਣ ਥੁਣ ਬਹੁਤ ਚੰਗਾ ਬਾਈ, ਮੱਝਾਂ ਵਰਗਾ ਥਣ ਹੈਗਾ।
ਥਣ ਬਹੁਤ ਚੰਗਾ, ਮੱਝ ਨਾਲ ਦਾ ਥਣ, ਲੇਵਾ ਇੱਕ ਨੰਬਰ।
ਹਾਂ ਲੈ, ਹਾਂ, ਓਨਾ ਹੀ ਮੂਹਰੇ ਓਨਾ ਹੀ ਮਗਰ ਹੈਗਾ।
ਮੈਂ ਕਹਣਾ ਮੂਹਰ ਨੂੰ ਬੜਾ ਹਨਾ, ਧੁੰਨੀ ਕੋਲੋਂ। ਧੁੰਨੀ ਕੋਲੋਂ ਲੇਵਾ ਸਟਾਰਟ ਹੁੰਦਾ ਕਰਮ ਵਾਲੀ ਦਾ। ਜੇ ਗੱਲ ਕਰੀਏ ਬਾਈ, ਕੱਲਾ ਕੱਲਾ ਐ ਨਿਖੜਵਾਂ ਥਣ ਪਿਆ ਪੀੜੀ ਦੇ ਪਾਵੇ ਵਰਗਾ।
ਹੂੰ
ਤੇ ਚੋਣ ਚ ਬਾ ਕਿਵੇਂ ਦਾ ਜੱਗੂ?
ਹੂੰ ਚੋਣ ਚੋਆਂ ਤਾਂ ਬਾਈ ਯਾਰ ਕਹਿਣ ਦੀ ਗੱਲ ਹੀ ਨਹੀਂ।
ਠੀਕ ਆ, ਮਾਰੋਗੇ ਧਾਰਾਂ ਬਾਈ?
ਹਾਂ, ਧਾਰਾਂ ਮਾਰਾਂਗੇ ਆਪਾਂ।
ਧਾਰਾਂ ਬਾਈ ਕਹਿੰਦਾ ਮਾਰ ਦੇਂਗੇ ਬਾਈ। ਚੋਣ ਚ ਬਾ ਇਹਦਾ ਇੱਕ ਨੰਬਰ ਆ ਕਰਮ ਵਾਲੀ ਦਾ। ਬਾਕੀ ਵੱਡੀ ਬੁੱਢੀ ਬਹੁਤ ਆ ਜੱਗੂ ਨਾ।
ਹਾਂ, ਕੋਈ ਲਿੱਸੀ ਲਾਮੀ ਨਹੀਂ ਗੀ।
ਦੁੱਧ ਬਾਈ ਗਾੜਾ ਹੋਊ, ਫੈਟ ਚੰਗੀ ਆਊ, ਪੀਣ ਚ ਵੀ ਐ ਲਾ ਲਓ ਵੀ ਸਵਾਦ ਹੋਊ ਕਿ ਨਹੀਂ ਬਾਈ?
ਹਾਂ ਹਾਂ ਹਾਂ, ਪਲੀ ਬਹੁਤ ਆ ਬਾਈ।
ਬਾਕੀ ਪਲੀ ਵੀ ਬਹੁਤ ਆ ਯਾਰ। ਇੱਕ ਨੰਬਰ ਕਰਮ ਵਾਲੀ ਦਾ ਢਾਂਚਾ ਗਾ, ਸੋਹਣੇ ਢਾਂਚੇ ਦੀ ਵੈੜ ਆ ਗਈ।
ਦੁੱਧ ਬਾਈ ਜੇ ਕੋਈ ਸੇਵਾ ਵਾਲੇ ਥਾਂ ਉੱਠ ਗਈ 18 ਤੋਂ 19 ਕਿਲੋ ਪਿਆ ਜੂਗੀ, ਨਹੀਂ 15-16 ਕਿਲੋ ਤਾਂ ਖੁੱਲ੍ਹਾ ਹੀ ਪਿਆ ਦੇਣਾ ਇਹਨੇ ਨਾਰਮਲ ਸੇਵਾ ਤੇ।
ਠੀਕ ਆ। ਤੇ ਜੱਗੂ ਬਾਈ, ਮੁੱਲ ਇਹਦਾ ਫਿਰ ਲੈਣ ਦੇਣ?
ਮੁੱਲ ਲੈਣ ਦੇਣ ਵਾਲਾ ਹੀ ਹੋਊਗਾ, ਬਾਹਲਾ ਵਾਧਾ ਘਾਟਾ ਨਹੀਂ ਹੋਣਾ।
ਠੀਕ ਆ।
ਨਾ ਤਾਂ ਆਪਾਂ ਇਹਦਾ 60 ਕਰਨਾ ਨਾ 62 ਕਰਨਾ ਗਾ, 56,000 ਦੀ ਬੈਠ ਦੇ ਦਾਂਗੇ।
ਠੀਕ ਆ, ਨਾ 60 ਨਾ 62, 56,000 ਰੁਪਏ ਦੀ ਬਾਈ ਕਹਿੰਦਾ ਅੱਜ ਆਪਾਂ ਵੈੜ ਦੇ ਦਾਂਗੇ। ਬਾਕੀ ਨਾ ਬਾਈ ਥਣਾਂ ਥੁਣਾਂ ਦੀ ਗੱਲ ਕਰੀਏ, ਇੱਕ ਨੰਬਰ ਥਣ ਲੱਗਿਆ ਵਾ।
ਹਾਂ,
ਧਾਰਾਂ ਬਾਈ ਮਾਰ ਕੇ ਤੁਹਾਨੂੰ ਦਿਖਾ ਦਿੰਦਾ, ਚਵਾਈ ਆਪਾਂ ਤੁਹਾਨੂੰ ਚੈੱਕ ਕਰਵਾ ਦਿੰਦੇ ਆ। ਲੈ ਬਾਈ, ਚੋਣ ਚਵਾ ਆਪਾਂ ਤੁਹਾਨੂੰ ਚੈੱਕ ਕਰਾ ਦਿੰਦੇ ਆ। ਠੰਡੀ ਬਹੁਤ ਆ ਬਾਈ ਜੱਗੂ ਹਨਾ।
ਠੰਡੀ ਠੁੰਡੀ ਦਾ ਯਾਰ ਕੋਈ ਅੰਤ ਹੀ ਨਹੀਂ ਗਾ।
ਬਾਕੀ ਨਾੜਾਂ ਹੀ ਬਾਹਲੀਆਂ ਚੰਗੀਆਂ ਖੜੀਆਂ ਹੋਈਆਂ ਲੇਵੇ ਤੇ।
ਹਾਂ
ਬਾਕੀ ਯਾਰ ਬੱਚਾ ਵੀ ਨਾਲ ਤਿਆਰ ਹੋਣ ਲੱਗ ਨੇ।
ਹਾਂ, ਨਾਲ ਹੀ ਤਿਆਰ ਹੋ ਜੂ ਬਾਈ।
ਥਣ ਦੇਖੋ ਬੜਾ ਚੰਗਾ ਬਾਈ, ਮੱਝ ਵਰਗਾ ਥਣ ਆ ਜੱਗੂ ਹਨਾ।
ਹਾਂ
ਮਾਰ ਦਿਓ ਬਾਈ ਧਾਰਾਂ, ਕੋਈ ਗੱਲ।
ਹੈ ਬਾਈ।
ਲੈ ਬਾਈ, ਧਾਰਾਂ ਆਪਾਂ ਚੈੱਕ ਕਰਵਾ ਦਿੰਦੇ ਆ। ਬੜਾ ਚੰਗਾ ਚੋਣ ਚਵਾ ਜੱਗੂ ਹਨਾ।
ਹਾਂ
ਕਿਆ ਬਾਤ ਆ ਬਾਈ, ਮੋਟੀ ਚਵਾਈ, ਕਹਿਣਾ ਕੁਛ ਨਹੀਂ, ਇੱਕ ਨੰਬਰ ਚਵਾਈ ਲੱਗੀ ਹੋਈ ਆ ਕਰਮ ਵਾਲੀ ਨੂੰ, ਨਿਬੜਨ ਵਾਲੀ ਚਵਾਈ ਕਿ ਨਹੀਂ।
ਹਾਂ,
ਬਾਕੀ ਦੁੱਧ ਵੀ ਬਰਫ ਵਰਗਾ ਯਾਰ ਹਨਾ।
ਪੂਰਾ ਬਾਈ ਚਿੱਟਾ।
ਚਿੱਟਾ ਦੁੱਧ ਆ ਬਾਈ, ਜਮਾਂ ਬਰਫ ਵਰਗਾ, ਕਹਿਣਾ ਕਰਮ ਵਾਲੀ ਨੇ ਕੁਛ ਨਹੀਂ, ਮੌਜ ਨਾਲ ਖੜੀ ਆ। ਲੈ ਠੰਡੀ ਠੰਡੀ ਦੇਖੋ, ਇੱਕ ਨੰਬਰ ਆ ਗਈ। ਮੇਨ ਗੱਲ ਨਾ ਬਾਈ ਠੰਡੇ ਸੀਲ ਦੀ ਹੁੰਦੀ ਆ ਪਸ਼ੂ ਦੀ, ਠੰਡੀ ਸੀਲ ਦੇਖੋ ਬਾਹਲੀ ਆ। ਲੈ ਕਿਆ ਬਾਤ।
ਓਕੇ ਆ ਬਾਈ ਜੱਗੂ, ਬਹੁਤ ਸੋਹਣਾ ਚੋਣ ਚਵਾਗਾ ਤੇ ਮੁੱਲ ਵੀ ਬਾਈ ਨੇ ਇਹਦਾ ਬਾਈ ਅੱਜ ਖਿੱਚ ਕੇ ਰੱਖਿਆਗਾ। ਕਿਸੇ ਵੀ ਵੀਰ ਨੂੰ ਮੰਨ ਕੇ ਚੱਲੋ ਬੈੜ ਪਸੰਦ ਆਵੇ, ਕਰ ਲਿਓ ਬਾਈ ਨਾਲ ਕੰਟੈਕਟ। ਧੰਨਵਾਦ ਜੀ।